ਏਅਰਪੋਰਟ ਤੇ ਨਾ ਆਪਾਂ ਕਹੀਏ ਆਂਡਿਆਂ 'ਚ ਲੋਕ ਸੌਂਦੇ ਆ, ਜਿਵੇਂ ਆਹ ਤੁਹਾਨੂੰ ਦਿਖਦਾ ਹੀ ਹੋਣਾ ਗੋ ਸਲੀਪ ਡੋਟ ਫਾਈ ਵਾਲਾ ਹੈ ਨਾ। ਇਹ ਇਹਨਾਂ ਨੂੰ ਕਹਿੰਦੇ ਅਸਲ ਦੇ ਵਿੱਚ ਕੈਪਸੂਲ ਹੋਟਲ ਆ ਤੇ ਇਹਨਾਂ ਦਾ ਕਿਰਾਇਆ ਹੁੰਦਾ ਲਗਭਗ ਇੱਕ ਘੰਟੇ ਦਾ ਛੇ ਸੌ ਰੁਪਇਆ। ਇਹਦੇ 'ਚ ਬੰਦਾ ਆਉਂਦਾ, ਮੰਨ ਲਓ ਏਅਰਪੋਰਟ ਤੇ ਆਇਆ ਤੇ ਇਹਦੇ ਸੌਂ ਜਾਂਦਾ ਪੂਰਾ ਦਾ ਪੂਰਾ। ਇਹਦੇ 'ਚ ਕੀ ਕੀ ਸਹੂਲਤਾਂ ਉਹ ਦਿਖਾਉਣਾ ਤੁਹਾਨੂੰ। ਇਹਦੇ 'ਚ ਇੱਕ ਤਾਂ ਆਹ ਚਾਰਜ ਲੱਗ ਜਾਂਦਾ, ਦੂਜਾ ਬੰਦੇ ਨੂੰ ਕੰਬਲ ਲੈਣ ਦੀ ਲੋੜ ਨਹੀਂ, ਜਿਹੜਾ ਆਹੀ ਹੁੰਦਾ ਇਹਨੂੰ ਖਿੱਚ ਕੇ ਉੱਤੇ ਕਰ ਲੈਂਦੇ ਆ ਬੰਦੇ। ਜਿਵੇਂ ਮੰਨ ਲਓ ਆਹ ਕਰ ਲਿਆ, ਠੀਕ ਇੱਥੋਂ ਤੱਕ। ਬਾਕੀ ਇਹਨਾਂ 'ਚ ਵੀ ਬੜਾ ਫਰਕ ਹੁੰਦਾ ਕੈਪਸੂਲ ਹੋਟਲਾਂ 'ਚ, ਜਿਵੇਂ ਇਹ ਦੋ ਇੱਕ ਤਰੀਕੇ ਦੇ ਆ, ਠੀਕ ਹੈ, ਇਹ ਫੋਲਡ ਨਹੀਂ ਹੁੰਦੇ। ਜਿਵੇਂ ਹੁਣ ਆਹ ਮੁੰਡੇ ਨੇ ਚਾਰਜ ਲਾਇਆ, ਇਹਨੇ ਪਹਿਲਾਂ ਮੈਨੂੰ ਪੁੱਛਿਆ, ਕਹਿੰਦਾ ਬਾਈ ਇਹ ਜਿਹੜਾ ਫ੍ਰੀ ਆ ਤੇ ਜਿਹੜਾ ਹੈਗਾ ਚਾਰਜੇਬਲ ਆ। ਤੇ ਉਸ ਤੋਂ ਬਾਅਦ ਇਹਦੇ 'ਚ ਜਿਹੜਾ ਹੈਗਾ ਇਹਦੇ 'ਚ ਡਿਫਰੈਂਟ ਆ। ਇਹਦੇ 'ਚ ਜਿਹੜੀਆਂ ਆਹ ਬਟਨ ਹੁੰਦੇ ਆ ਇੱਕ ਦੋ ਤਿੰਨ, ਤਾਂ ਇਹ ਮੰਨ ਲਾ ਆਪਾਂ ਗੱਲ ਕਰੀਏ ਇਹਦੇ ਸਟੈਪ ਜੇ ਬਣੇ ਹੁੰਦੇ ਆ। ਇਹਦਾ ਹੁਣ ਮੈਨੂੰ ਹਿਸਾਬ ਜਾਣੀ ਕਾ ਕੀ ਹੈ, ਮੈਨੂੰ ਐਂ ਵੀ ਜੇ ਕਈ ਵਾਰ ਸ਼ਾਇਦ ਹੋ ਸਕਦਾ ਛੋਟਾ ਬੰਦਾ ਹੋਵੇ ਤਾਂ ਉਹਨੂੰ ਇਹ ਦਿੰਦੇ ਹੋਣੇ ਆ। ਉਹ ਤੋਂ ਬਿਨਾਂ।